ਕੀ ਫਸਲ ਤੇ ਗੜੇ ਮਾਰੀ ਹੋ ਜਾਵੇ, ਓਏ ਖੇਰ ਅੱਗ ਫਾਹਾ ਲੈਂਦਾ ਏ।
ਚਲੋ ਮਨਾ, ਖੇਤ ਖੂਤ ਮਾਰ ਆਈਏ ਗੇੜਾ। ਉਹ ਹਰਮਨ, ਉਹ ਪੁੱਤ ਉੱਠ।
ਉੱਠਦਾ ਬਾਪੂ।
ਉੱਠ ਖੜ ਪੁੱਤ, ਖੇਤ ਜਾ ਕੇ ਆਉਣਾ।
ਉੱਠਦਾ ਉੱਠਦਾ।
ਉੱਠ ਉੱਠ।
ਚਾਚਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰਾ, ਹੋਰ ਕਿਵੇਂ ਆ?
ਵਧੀਆ ਚਾਚੇ।
ਆਇਆ, ਚਾਹ ਪਾਣੀ ਪੀ ਲਾ।
ਬਸ ਬਸ।
ਹੋਰ ਕਿਵੇਂ ਆ ਸੀ?
ਚਾਚਾ, ਮੈਂ ਤਾਂ ਇਹ ਸੁਨੇਹਾ ਲਾਉਣ ਆਇਆ ਸੀ, ਰਾਤ ਮੀਂਹ ਬਾਹਲਾ ਪੈ ਗਿਆ, ਉਹ ਜਿਹੜੀ ਆਪਣੀ ਉੱਚੀ ਢੇਰੀ ਪਈ ਤੇ ਉਹ ਵੀ ਸਾਰੀ ਲੈ ਗਿਆ ਮੀਂਹ।
ਉਹ ਤੇਰਾ ਭਲਾ ਹੋ ਜੇ।
ਉਧਰ ਆਪਣੇ ਗਵਾਂਢੀਆਂ ਦੀ ਵੀ ਕਣਕ ਬੋਰੀਆਂ 'ਚ ਪਾਈ ਪਾਈ ਸਾਰੀ ਲੈ ਗਿਆ।
ਲੈ।
ਹੋਰ ਬਹੁਤ ਨੁਕਸਾਨ ਕੀਤਾ।
ਇਹਨੂੰ ਉਠਾਉਣਾ ਮੈਂ ਯਾਰ, ਕਰਦਾ ਠਾਰਿਆ। ਉਹ ਪੁੱਤ ਹਰਮਨ ਉੱਠ, ਉਧਰ ਮੀਂਹ ਨੇ ਯਾਰ ਸਾਰੀ ਕਣਕ ਰੋੜਦੀ, ਨਾਲੇ ਉਧਰ ਗਵਾਂਢੀਆਂ ਦੇ ਵੀ ਸਾਰਾ ਹੋ ਗਿਆ। ਕਹਿ ਕੇ ਨਹੀਂ ਆਇਆ ਸੀ ਤੂੰ ਨੰਬਰਦਾਰ ਨੂੰ?
ਉਹਦਾ ਯਾਰ ਢੱਕ ਦਾ ਢੱਕ ਦੀ ਨੰਬਰਦਾਰ ਨੂੰ ਮੈਂ ਦਰਬਾਰ ਫੜਾ ਕੇ ਆਈ ਵੀ ਢੱਕ ਦੀ।
ਉਹ ਮੀਂਹ ਬਹੁਤ ਪਿਆ ਤੀ ਬਾਈ ਯਾਰ।
ਮੀਂਹ ਤਾਂ ਬਹੁਤ ਪੈ ਗਿਆ ਹੋਰ ਯਾਰ।
ਚੱਲ ਉੱਠੋ ਨਾ, ਆਇਆ ਦੇਖ ਕੇ ਆਈਏ ਫਿਰ, ਆ ਜਾ ਉੱਠ ਕੇ ਆ।
ਮਾੜੀ ਮੋਟੀ ਨਹੀਂ ਬਚੀ ਹੈਗੀ।
ਉਹ ਜਮਾਂ ਨਹੀਂ ਬਚੀ, ਬੁਰਾ ਹਾਲ ਹੈ ਸਾਰੇ ਲੋਕ ਜੱਟਾਂ ਦਾ।
ਚੱਲ ਆ ਜਾ ਫਿਰ ਚੱਲੀਏ ਹੁਣ।
ਮੈਂ ਕਿਹਾ ਤੇ ਯਾਰ ਉਹਨੂੰ ਵੀ ਤੂੰ ਉੱਚੇ ਦਾ ਵੀ ਨਾਲ ਲਾ, ਵੀ ਪੱਧਰ ਸਮੇਂ ਲਾ ਲਟੇ ਵੀ ਮੌਸਮ ਖਰਾਬ ਆ, ਵੀ ਖੋਰ ਕੇ ਲੈ ਗਿਆ ਔਖਾ ਹੋ ਜਾਊਗਾ।
ਉਹ ਚੱਲ ਉਹ ਤਾਂ ਦੇਖਣਾ ਪਊ ਜਾ ਕੇ, ਆਇਆ ਉੱਠ ਫਿਰ।
ਹੁਣ ਕੀ ਕਰੀਏ ਬਸ।
ਇੱਧਰ ਇਹ ਸੁੱਖਾ ਆਪਣੇ ਖੇਤ ਨਾਈ ਵਾਲੇ ਨਹੀਂ।
ਹਾਂ ਨਾ, ਇੱਧਰ ਵੀ ਇਹੀ ਕੁਛ ਹੈ, ਗੜਿਆਂ ਨੇ ਸਾਰੀ ਕਣਕ ਭੰਨਤੀ।
ਤੇਰਾ
ਸਾਡੇ ਤਾਂ ਯਾਰ ਆਪਣੇ 7 ਵਜੇ ਸੌਂ ਸੀਗਾ। ਬਰਸੀਨ ਕਿਵੇਂ ਹੈਗਾ?
ਬਰਸੀਨ ਵੀ ਖਤਮ ਹੀ ਕਰਤਾ।
ਬਹੁਤ ਮਾੜਾ ਕੰਮ ਹੋਇਆ ਯਾਰ, ਸਾਡੇ ਤਾਂ ਡੰਗਰ ਭੁੱਖੇ ਮਰ ਜਾਣਗੇ ਯਾਰ।
ਕਾਹਨੂੰ ਰੱਬ ਜੱਟਾਂ ਦਾ ਸਾਥ ਦਿੰਦਾ ਹੈ।
ਇੱਕ ਤਾਂ ਸਰਕਾਰ ਸਾਲੀ ਬੈਰੀ ਆ, ਇੱਕ ਮੋਦੀ ਆ, ਕੀ ਕਹਾਂ ਯਾਰ ਤੈਨੂੰ ਮੈਂ ਹੁਣ ਇਹਦਾ ਕੋਈ ਨਹੀਂ ਸਾਥ ਦਿੰਦਾ ਜੱਟਾਂ ਦਾ ਤਾਂ।
ਸਹੀ ਗੱਲ ਆ।
ਸਾਡੇ ਤਾਂ ਸਾਰੇ 7 ਵਿੱਘੇ ਥਾਂ ਸੀਗਾ ਕਣਕ ਦਾ, ਇਹਦਾ ਕੀ ਖਾਵਾਂਗੇ ਕੀ ਨਾ।
ਦੱਸ ਉਹ ਚੋਂ ਕੀ ਬਚੂ।
ਆ ਠੇਕੇ ਲਗੇ ਮਾਰੀ ਜਾਣਗੇ, ਕਿੱਲਾ ਠੇਕੇ ਤੇ ਲੈਤਾ ਹੋਇਆ ਸੀਗਾ, ਨਾਲ ਲੱਗਦਾ ਸੀ ਆਪਣਾ ਪੰਡਤਾਂ ਦਾ।
ਆਹ ਠੇਕਾ ਵੀ ਨਹੀਂ ਨਿਕਲਣਾ ਹੁਣ ਤਾਂ।
ਹੋਰ ਯਾਰ ਬੜਾ ਮਾੜਾ ਕੰਮ ਹੋਇਆ। ਚੱਲ ਚਾਹ ਪੀ ਲਾ ਜਾ।
ਬਸ ਮੇਰਾ ਕੰਮ ਸੁਨੇਹਾ ਲਾਉਣ ਦਾ ਸੀ, ਮੈਂ ਲਾਤਾ।
ਆ ਤੁਹਾਡੇ ਕੀ ਸੁੱਖਾ ਗਈ?
ਚੰਗਾ ਚਾਚਾ, ਬਸ ਆਹੀ ਕੁਛ ਹੈ।
ਚੰਗਾ ਬਾਈ।
ਚੱਲ
ਚੱਲ ਠੀਕ ਹੈ ਪੁੱਤ, ਫਿਰ ਮੈਂ ਜਾਣਾ ਖੇਤ ਨੂੰ, ਗੇੜਾ ਮਾਰ ਕੇ ਆਉਣਾ। ਚੰਗਾ, ਤੂੰ ਮੇਰੀ ਚਾਹ ਚੱਕ ਲਈ ਫਿਰ।
ਕੋਈ ਨਾ ਬਾਪੂ, ਕੋਈ ਨਾ ਕੋਈ ਨਾ, ਮੈਂ ਉਹਦੇ ਵੀ ਨਾਲੇ ਲੈ ਆਉਂਗਾ। ਬਸ ਆ ਗਿਆ, ਆ ਗਿਆ ਮੈਂ ਬਸ।
ਹਾਂ ਬਸ ਆ ਜਾਊਗਾ। ਚੰਗਾ।
ਓਏ ਹੋਏ, ਉਹ ਤੇਰਾ ਭਲਾ ਹੋ ਜੇ, ਬਰਸੀਨ ਵੀ ਸਾਰਾ ਚੱਕਤਾ ਓਏ। ਚਲ ਦੇਖਦਾ ਅੱਗੇ ਕਣਕ। ਹੋਰ ਕੀ ਹਾਲ ਆ ਬਾਈ?
ਵਧੀਆ ਬਾਈ ਵਧੀਆ, ਤੂੰ ਦੱਸ।
ਵਾਹ ਵਧੀਆ। ਉਹ ਕਿਵੇਂ ਆ ਕਣਕ ਦੀ ਬਚਤ ਆ?
ਬਚਤ ਕਾਹਨੂੰ ਆ, ਸਾਰੀ ਭੰਨਤੀ ਗੜਿਆਂ ਨੇ ਤਾਂ।
ਹੋਰ ਲੈ ਉਹ ਸਾਡੀ ਇਧਰੋਂ
ਹੋਰ ਉਹ ਵੀ ਸਾਰਾ ਕੁਝ ਇੱਕੋ ਕੁਝ ਕਰਿਆ ਪਿਆ ਸਾਰਿਆਂ ਦੀ।
ਲੈ, ਉਹ ਤੇਰਾ ਭਲਾ ਹੋ ਜੇ ਯਾਰ, ਅੱਜ ਦੇਖ ਲੈ ਧੁੱਪ ਕੱਢੀ ਖੜਾਂਗਾ, ਕੱਲ ਇੰਨਾ ਮੀਂਹ ਪਾਤਾ ਨਾ।
ਹੋਰ ਲੈ, ਅੱਜ ਤਾਂ ਇਹਨਾਂ ਨੇ ਧੁੱਪ ਕੱਢ ਲਈ। ਬਾਹਲਾ ਮੀਂਹ ਪਾਇਆ, ਗੜੇ ਬਾਹਲੇ ਪਏ ਨੇ ਸਾਰੀ।
ਹੋਰ ਸਾਰੀ ਭੰਨਤੀ। ਚੱਲ ਮੈਂ ਦੇਖਦਾ ਫਿਰ ਜਾ ਕੇ।
ਚੱਲ ਚੰਗਾ ਬਾਈ।
ਚੱਲ ਚੰਗਾ। ਓਹੋ, ਉਹ ਤਾਂ ਸਾਰੀ ਇਹ ਭੰਨੀ ਪਈ ਆ, ਜਮੀ ਚੱਕਤੀ ਯਾਰ। ਉਹ ਰੱਬਾ, ਅਸੀਂ ਤੇਰਾ ਕੀ ਮਾੜਾ ਕਰਤਾ? ਜਿਹੜੀ ਕੱਲ ਵੱਢੀ ਸੀ ਉਹ ਤੂੰ ਰੋੜ ਕੇ ਲੈ ਗਿਆ, ਇਹਦੀਆਂ ਬੱਲੀਆਂ ਭੰਨਤੀਆਂ ਸਾਰੀਆਂ। ਉਹ ਜਮੀ ਕੰਮ ਖਤਮ ਹੋ ਗਿਆ, ਅਸੀਂ ਕੀ ਖਾਵਾਂਗੇ ਆਹੀ ਕਣਕ ਤੀ। ਜਾ ਉਹ ਰੱਬਾ, ਪਹਿਲਾਂ ਸਰਕਾਰ ਨਹੀਂ ਸਾਥ ਦਿੰਦੀ, ਹੁਣ ਤੂੰ ਵੀ ਸਾਡੇ ਉਹਨਾਂ ਨਾਲੇ ਰਲ ਗਿਆ ਬਸ। ਵਾਹ ਉਹ ਰੱਬਾ ਓਏ, ਆਹ ਸਾਰੀ ਛੱਡਤੀ ਜਿਹੜੇ ਚਾਰ ਦਾਣੇ ਹੈਗੇ ਸੀ। ਬੜਾ ਬੁਰਾ ਹਾਲ ਕਰਿਆ ਪਿਆ ਜੱਟਾਂ ਦਾ ਤਾਂ, ਜੱਟ ਤਾਂ ਜਮੀ ਮਾਨ ਤੇ ਬਸ। ਵਾਹ ਉਹ ਰੱਬਾ, ਕੋਈ ਸਾਥ ਨਹੀਂ ਦਿੰਦਾ ਜੱਟਾਂ ਦਾ ਬਸ। ਸਰਕਾਰਾਂ ਵੀ ਉੱਤੋਂ ਤੂੰ ਰਲ ਗਿਆ ਨਾਲ, ਚਲ ਸਰ ਗਿਆ ਬਸ। ਵਾਹ ਉਹ ਰੱਬਾ, ਕਿਸੇ ਜੋਗੇ ਨਹੀਂ ਛੱਡੇ ਜੱਟ ਤਾਂ ਬਸ, ਆਹੀ ਕਸਰ ਰਹਿ ਗਈ ਸੀ। ਬੜਾ ਮਾੜਾ ਕਰਤਾ ਯਾਰ ਜੱਟਾਂ ਦਾ ਹਾਲ ਤਾਂ ਬਸ, ਸਰ ਗਿਆ। ਵਾਹ ਉਹ ਰੱਬਾ, ਕਾਸੇ ਜੋਗੇ ਨਹੀਂ ਛੱਡੇ। ਉਹ ਆੜਤੀ ਅਜੇ ਵੀ ਮੋੜਨਾ ਸੀ, ਮੂਹਰੇ ਠੇਕਾ ਆਇਆ ਪਿਆ, ਨਾਲੇ ਜਵਾਕਾਂ ਦੇ ਵਿਆਹ ਕਰਨੇ ਨੇ, ਕਾਸੇ ਜੋਗੇ ਨਹੀਂ ਛੱਡੇ ਬਸ ਤਾਂ ਬਸ। ਬਸ ਰੱਬਾ, ਆਹੀ ਰਾਸਤਾ ਰਹਿ ਗਿਆ ਹੁਣ ਤਾਂ ਜੱਟਾਂ ਕੋਲੇ।
ਐਣ ਚੋ ਰਗੜ ਤੇ ਓਏ, ਵਾਹ ਓ ਰੱਬਾ, ਛਿੜਤੀ ਸਾਰੀ ਜਿਹੜੀ ਹੈਗੀ ਸੀ ਮਾੜੀ ਮੋਟੀ, ਬਾਕੀ ਰੋੜ ਕੇ ਲੈ ਗਿਆ। ਸਰਿਆ ਪਿਆ ਜੱਟਾਂ ਦਾ ਤਾਂ। ਮਾਂਜਦੇ ਜੱਟ, ਤਰਸ ਖੜਾ ਮਾੜਾ ਮੋਟਾ ਤਰਸ ਕਰ ਲਾ। ਬਾਪੂ ਕਿੱਧਰ ਭੱਗ ਗਿਆ? ਬਾਪੂ, ਓ ਬਾਪੂ, ਬਾਪੂ ਕਹੀ ਆਪ ਹੀ ਆ, ਬਾਪੂ ਦੀਂਦੀ ਨਹੀਂ। ਬਾਪੂ ਯਾਰ ਸਾਰੇ ਭਾਲ ਲਿਆ ਬਾਪੂ ਨੂੰ, ਬਾਪੂ ਗਿਆ ਕਿੱਥੇ? ਮੈਨੂੰ ਦੁਖੀ ਆ ਵੀ ਲਾਜ ਤੜਕੇ ਵੀ ਯਾਰ ਕਿਤੇ ਹੋਰ ਨਾ ਕੁਛ ਕਰ ਲੈ ਕੁਰ ਲਵੇ। ਸੁੱਖ ਰੱਖੀ ਰੱਬਾ, ਪਹਿਲੀ ਮੰਜੇ ਪਿਆਂਗੇ ਇੱਕ ਤਾਂ। ਸਾਰੇ ਭਾਲ ਲਿਆ, ਹੈ ਕਿੱਥੇ ਬਾਪੂ? ਚਲ ਕੋਠੇ 'ਚ ਦੇਖਦਾ ਵੀ ਉੱਥੇ ਨਾ ਬਹਿ ਗਿਆ ਹੋਵੇ ਆ ਕੇ। ਓਹ ਯਾਰ ਸਾਰੇ ਭਾਲ ਲਿਆ, ਕੋਠੇ ਦੇਖਦਾ ਵਿਆਹ ਕਿਵੇਂ ਪਈ ਆ ਹੋਰ ਯਾਰ, ਸਾਰੀ ਡੁੱਲੀ ਪਈ ਆ, ਕਿਤੇ ਬਾਪੂ ਨੂੰ ਤਾਂ ਨੀ ਪੀ ਲਈ। ਬਾਪੂ ਓਏ, ਓ ਬਾਪੂ, ਬਾਪੂ ਓਏ, ਓਏ ਆਹ ਕੀ ਕਰ ਲਿਆ ਓਏ? ਓ ਬਾਪੂ, ਓ ਛੱਡ ਗਿਆ ਮੈਨੂੰ ਓਏ ਬਾਪੂ, ਓ ਉੱਠ ਓਏ, ਓ ਬਾਪੂ।